ਅਕਸਰ ਜਦੋਂ ਵੀ ਸੰਗਤ ਜੀ ਸਾਨੂੰ ਮਿਲਦੇ ਹਨ ਜਾਂ ਕਿਸੇ ਤਰ੍ਹਾਂ ਸੋਸ਼ਲ ਮੀਡੀਆ ਰਾਹੀਂ ਰਾਬਤਾ ਕਾਇਮ ਕਰਦੇ ਹਨ, ਤਾਂ ਉਹਨਾਂ ਦਾ ਇਹ ਸਵਾਲ ਪੱਕਾ ਹੁੰਦਾ ਹੈ ਕਿ ਸਾਨੂੰ ਸਾਈਂ ਲੋਕ ਬਾਬਾ ਜੀ ਦਾ ਨਾਮਦਾਨ ਚਾਹੀਦਾ ਹੈ। ਜੇਕਰ ਨਾਮਦਾਨ ਨਹੀਂ ਤਾਂ ਉਹਨਾਂ ਦਾ ਕੋਈ ਨੋਰਮਲ ਸ਼ਬਦ ਹੀ ਦੇ ਦਿਓ, ਜਿਸ ਨਾਲ Sant Sai Lok Baba Ji ਦੇ ਦਰਸ਼ਨ ਹੋ ਸਕਣ। ਸੰਗਤ ਜੀ, Sant Sai Lok Baba Ji ਦਾ ਨਾਮਦਾਨ ਹਾਸਲ ਕਰਨਾ ਕੋਈ ਆਮ ਜਿਹੀ ਗੱਲ ਨਹੀਂ ਹੈ। ਉਹਨਾਂ ਦਾ ਨਾਮਦਾਨ ਹਾਸਲ ਕਰਨ ਲਈ ਸਾਈਂ ਲੋਕ ਬਾਬਾ ਜੀ ਦੇ ਪੂਰੇ ਬਚਨਾਂ ਤੇ ਖਰਾ ਉਤਰਨਾ ਪੈਂਦਾ ਹੈ। ਸੰਗਤ ਜੀ ਨੇ ਕਈ ਵਾਰ ਕਿਹਾ ਹੈ ਕਿ ਬਾਬਾ ਜੀ ਦਾ ਨਾਮਦਾਨ madharmultimedia ਤੇ ਪਾ ਦਿਓ, ਪਰ ਸੰਗਤ ਜੀ, ਨਾਮਦਾਨ ਇੱਕ ਗੁਪਤ ਰੱਖਣ ਵਾਲੀ ਤਾਕਤ ਹੁੰਦੀ ਹੈ, ਜਿਸ ਨੂੰ ਕਿਸੇ ਦੇ ਸਾਹਮਣੇ ਉਜਾਗਰ ਨਹੀਂ ਕੀਤਾ ਜਾ ਸਕਦਾ। ਇਸ ਲਈ ਸੰਗਤ ਜੀ, ਤੁਸੀਂ madharmultimedia ਵੱਲੋਂ ਬਾਬਾ ਜੀ ਦੀ ਕਿਰਪਾ ਨਾਲ ਜੋ ਮੰਤਰਾ ਸ਼ਬਦ ਪਾਏ ਹੋਏ ਹਨ, ਉਹਨਾਂ ਦਾ ਅਭਿਆਸ ਕਰ ਸਕਦੇ ਹੋ। ਉਹਨਾਂ ਮੰਤਰਾਂ ਸ਼ਬਦਾਂ ਨੂੰ ਜਦੋਂ ਤੁਸੀਂ ਦਿਲ ਦੀਆਂ ਗਹਿਰਾਈਆਂ ਤੋਂ ਜਾਪ ਕਰੋਗੇ ਤਾਂ ਤੁਹਾਡੀ ਬਾਬਾ Sant Sai Lok Ji ਤੱਕ ਪੁਕਾਰ ਜ਼ਰੂਰ ਪਹੁੰਚੇਗੀ। ਜਦੋਂ ਬਾਬਾ ਜੀ ਨੂੰ ਲੱਗਿਆ ਕਿ ਹੁਣ ਤੁਹਾਨੂੰ ਨਾਮਦਾਨ ਦੀ ਜ਼ਰੂਰਤ ਹੈ, ਹੁਣ ਤੁਹਾਨੂੰ ਨਾਮਦਾਨ ਮਿਲਣਾ ਹੀ ਚਾਹੀਦਾ ਹੈ, ਤਾਂ ਉਹਨਾਂ ਨੇ ਕਿਸੇ ਨਾ ਕਿਸੇ ਐਸੇ ਸ਼ਖਸ ਨਾਲ ਤੁਹਾਡਾ ਰਾਬਤਾ ਕਾਇਮ ਕਰ ਦੇਣਾ ਹੈ ਜਿੱਥੋਂ ਤੁਹਾਨੂੰ ਨਾਮਦਾਨ ਮਿਲਣਾ ਹੈ। ਇਸ ਲਈ ਬਾਬਾ ਜੀ ਦੇ ਦਿੱਤੇ ਹੋਏ ਮੰਤਰਾਂ ਸ਼ਬਦਾਂ ਦਾ ਦਿਲੋਂ ਜਾਪ ਕਰਦੇ ਰਹੋ ਜੀ। ਫਿਰ ਇੱਕ ਨਾ ਇੱਕ ਦਿਨ ਤੁਸੀਂ ਬਾਬਾ ਜੀ ਦੀ ਕਿਰਪਾ ਨਾਲ ਉਸ ਮੰਜ਼ਲ ਤੇ ਜ਼ਰੂਰ ਪਹੁੰਚ ਜਾਣਾ ਹੈ ਜਿਸ ਨੂੰ ਨਾਮਦਾਨ ਜਾਂ ਨਾਮ ਸ਼ਬਦ ਕਹਿੰਦੇ ਹਨ। ਸਾਡੇ ਸਾਹਮਣੇ ਇੱਕ ਹੋਰ ਗੱਲ ਆਮ ਹੀ ਵੇਖਣ ਨੂੰ ਆਉਂਦੀ ਹੈ ਕਿ ਕਈ ਸੰਗਤ ਜੀ ਨੇ ਨਾਮਦਾਨ ਪਹਿਲਾਂ ਹੀ ਲਿਆ ਹੁੰਦਾ ਹੈ, ਉਹ ਵੀ Sant Sai Lok Baba Ji ਦਾ ਨਾਮਦਾਨ ਸਾਡੇ ਤੋਂ ਮੰਗਦੇ ਹਨ। ਪਰ ਅਸੀਂ ਉਹਨਾਂ ਨੂੰ ਕਈ ਵਾਰ ਦੱਸਿਆ ਹੈ ਕਿ ਨਾਮ ਸ਼ਬਦ ਜ਼ਿੰਦਗੀ ਵਿੱਚ ਇੱਕੋ ਵਾਰ ਤੇ ਇੱਕੋ ਜਗ੍ਹਾ ਤੋਂ ਲੈਣਾ ਚਾਹੀਦਾ ਹੈ। ਬਾਰ-ਬਾਰ ਮਨ ਪੱਟ ਕੇ ਇੱਧਰ ਉੱਧਰ ਨਹੀਂ ਲਗਾਉਣਾ ਚਾਹੀਦਾ। ਉਹ ਨਾਮਦਾਨ ਤੁਹਾਨੂੰ ਕਰਨਾ ਹੀ ਪੈਣਾ ਹੈ, ਚਾਹੇ ਤੁਸੀਂ ਜਾਣ ਬੁੱਝ ਕੇ ਲਿਆ ਹੈ ਚਾਹੇ ਅਣਜਾਣ ਪੁਣੇ ਵਿੱਚ, ਕਿਉਂਕਿ ਸ਼ਬਦ ਨਾਮਦਾਨ ਸਾਨੂੰ ਪ੍ਰਮਾਤਮਾ ਨੂੰ ਮਿਲਣ ਦਾ ਰਸਤਾ ਹੀ ਦੱਸਦੇ ਹਨ ਅਤੇ ਬੁਰਾਈਆਂ ਛੱਡ ਕੇ ਚੰਗਿਆਈਆਂ ਕਰਨ ਦੀ ਹਿੰਮਤ ਦਿੰਦਾ ਹੈ। ਬਾਕੀ ਰਹੀ ਗੱਲ Sant Sai Lok Baba Ji ਦੇ ਨਾਮਦਾਨ ਦੀ, ਉਹ ਜੇਕਰ ਤੁਹਾਡੇ ਕਰਮਾਂ ਵਿੱਚ ਹੋਇਆ ਤਾਂ ਤੁਹਾਨੂੰ ਬਲ ਪਾ ਕੇ ਵੀ ਮਿਲ ਜਾਣਾ ਹੈ। ਨਿਰਾਸ਼ਾ ਛੱਡ ਕੇ ਆਸ਼ਾ ਦੀ ਕਿਰਨ ਆਪਣੇ ਅੰਦਰ ਜਗਾ ਕੇ ਰੱਖੋ।
ਪਤਾ ਨਹੀਂ ਕਦੋਂ ਜ਼ਿੰਦਗੀ ਦੇ ਕਿਸ ਮੋੜ ਤੇ ਤੁਹਾਨੂੰ ਕੋਈ Sant Sai Lok Baba ji ਦਾ ਸੇਵਾਦਾਰ ਮਿਲ ਜਾਵੇ, ਜੋ ਤੁਹਾਡੀ ਬਾਂਹ ਫੜ ਕੇ ਤੁਹਾਨੂੰ ਹਮੇਸ਼ਾ ਲਈ ਬਾਬਾ ਜੀ ਨਾਲ ਜੋੜ ਦਵੇ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਇੰਨੀ ਕੁ ਰਾਏ ਤੁਹਾਡੇ ਨਾਲ ਸਾਂਝੀ ਕਰਨੀ ਸੀ। ਵੀਡੀਓ ਚੰਗੀ ਲੱਗੇ ਤਾਂ ਆਪਣਾ ਫਰਜ਼ ਸਮਝ ਕੇ ਵੱਖ-ਵੱਖ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਅਤੇ ਲਾਈਕ ਕਮੈਂਟ ਕਰਨਾ ਨਾ ਭੁੱਲਣਾ ਜੀ। ਧੰਨਵਾਦ। ਜੈਕਾਰਾ Sant Sai Lok Ji ਦਾ, ਬੋਲ ਸੱਚੇ ਦਰਬਾਰ ਦੀ ਜੈ।